ਹਾਂਜੀ, ਕੀ ਇਹ ਜੋ ਘਟਨਾ ਵਾਪਰੀ ਤੁਹਾਡੇ ਨਾਲ, ਕੀ ਹੋਇਆ ਜੀ?
ਮੈਂ ਬਾਈ ਜੀ ਸਾਦਕ ਤੋਂ ਆ ਰਿਹਾ ਸੀਗਾ, ਆ ਫਰੀਦਕੋਟ ਤੋਂ ਆ ਰਿਹਾ ਸੀ ਸਾਦਕ ਨੂੰ, ਤੇ ਮਾਨੀ ਵਾਲੇ ਮੋੜ ਦੇ ਤਕਰੀਬਨ ਨੇੜੇ ਜੇ ਆ ਕੇ ਦੋ ਮੋਟਰਸਾਈਕਲ ਸਵਾਰ ਸੀ ਮੁੰਡੇ, ਉਹ ਮਗਰੋਂ ਮੇਰੇ ਬਰਾਬਰ ਲਾ ਕੇ ਉਹਨਾਂ ਨੇ ਮੇਰਾ ਬਟੂਆ ਜਿਹੜਾ ਪਰਸ ਹੈ, ਸਣੇ ਗੀਝਾ, ਉਹਨਾਂ ਨੇ ਹੱਥ ਪਾਇਆ, ਝਟਕਾ ਮਾਰ ਕੇ ਉਹ ਪੱਟ ਲਿਆ। ਪਰ ਮੈਂ ਉਹਨਾਂ ਦੇ ਮਗਰ ਭੱਜਿਆ, ਭਜਾਈ ਸਕੂਟਰੀ, ਕਿਉਂਕਿ ਉਹ ਵੀ ਤੁਰੇ ਆ ਰਹੇ, ਮੈਂ ਵੀ ਮਗਰ ਹੀ ਆ ਰਿਹਾ ਸੀ।
ਜੀ।
ਤੇ ਉਹਨਾਂ ਨੇ ਆ ਕੇ ਤੇ ਅੱਗੋਂ ਕਾਪਾ ਸੀ ਉਹਨਾਂ ਕੋਲੇ, ਉਹਨਾਂ ਨੇ ਇੱਕ ਕਾਪਾ ਕੱਢਿਆ। ਜਦੋਂ ਮੈਂ ਬਰਾਬਰ ਨੇੜੇ ਉਹਨਾਂ ਦੇ ਭਜਾ ਕੇ ਲਾਈ ਤੇ ਉਹਨੇ ਕਾਪਾ ਘੁਮਾਇਆ, ਉਹ ਮਾੜਾ ਜਿਹਾ ਪੁੱਠੇ ਮੇਰੇ ਵੱਜਿਆ ਵੀ ਆ, ਪਰ ਕੋਈ ਜ਼ਖਮ ਵਾਲਾ ਨਹੀਂ ਗੱਲ ਵੀ ਸਿੱਧਾ ਸਿੱਧਾ ਨਹੀਂ ਵੱਜਿਆ। ਤੇ ਉਹ ਬਟੂਆ ਲੈ ਕੇ ਚੌਂਕ ਨੂੰ ਸਿੱਧੇ ਫਿਰ ਸਾਦਕ ਨੂੰ ਹੀ ਆ ਗਏ ਆ।
ਕਿਹੜੇ ਸਾਧਨ ਤੇ ਸੀ?
ਉਹ ਮੋਟਰਸਾਈਕਲ ਤੇ ਸੀ, ਮੈਂ ਸਕੂਟਰੀ ਤੇ ਸੀਗਾ ਜੀ।
ਤੇ ਤਕਰੀਬਨ ਸਮਾਨ ਕੀ ਸੀ ਬਟੂਏ ਦੇ ਵਿੱਚ ਜੀ?
ਸਮਾਨ ਵਿੱਚ ਸੱਤ ਹਜ਼ਾਰ ਰੁਪਈਆ ਸੀ, ਤਕਰੀਬਨ ਸੱਤ ਹਜ਼ਾਰ ਤੋਂ ਉੱਪਰ ਹੋਣਗੇ, ਸੱਤ ਹਜ਼ਾਰ ਦੇ ਕਰੀਬ। ਤੇ licence, Aadhaar card, PAN card, A T M, ਸਾਰੇ ਕਾਗਜ਼ ਪੱਤਰੀ ਵਿੱਚ ਸੀ, ਫੋਟੋਆਂ ਸੀ।
ਕੋਈ ਸ਼ੱਕ ਪਿਆ ਵੀ ਕੋਈ ਕੌਣ ਹੋ ਸਕਦੇ?
ਨਹੀਂ, ਕੁਛ ਨਹੀਂ ਪਤਾ ਜੀ, ਐਂ ਤਾਂ ਹੁਣ ਅਣਪਛਾਤੇ ਹੀ ਸੀਗੇ। ਹੁਣ ਮੂੰਹ ਉਹਨਾਂ ਦੇ ਸਾਫੇ ਲਏ ਹੋਏ ਸੀ ਮੂੰਹ ਦੇ ਉੱਤੇ। ਦੋ ਜਣੇ ਪੱਕੇ ਜਿਹੇ ਰੰਗ ਦੇ ਮੁੰਡੇ ਸੀਗੇ ਜੀ।
ਇਹ ਘਟਨਾ ਫਰੀਦਕੋਟ ਰੋਡ ਦੀ ਪੈਲਸਾਂ ਕੋਲੇ ਹੀ?
ਫਰੀਦਕੋਟ ਰੋਡ ਦੇ ਜੀ, ਬਿਲਕੁਲ ਮਾਨੀ ਵਾਲੇ ਮੋੜ ਦੇ ਨੇੜੇ ਜੀ।
ਠੀਕ
ਹਾਂ, ਰੋਡ ਦੇ ਉੱਤੇ ਹੀ।
ਠੀਕ ਹੈ ਜੀ, ਧੰਨਵਾਦ।